ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ?
ਹੋਰ ਬਾਈ ਜੀ ਕਿੱਦਾਂ ਜੀ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਮੌਜਾਂ ਲੱਗੀਆਂ ਜੀ।
ਬਹੁਤ ਵਧੀਆ, ਮੌਜਾਂ ਲੱਗੀਆਂ ਜੀ।
ਮੌਜਾਂ ਵਾਲੇ ਕੰਮ ਹੀ ਹੈ ਜੀ ਕਿ ਨਹੀਂ?
ਮੌਜਾਂ ਵਾਲਾ ਮੌਜਾਂ ਵਾਲਾ ਕੰਮ ਹੀ ਆ ਜੀ।
ਆ ਨਾਲੇ ਮਾਲਵੇ ਦੇ ਨਾਲੇ ਫੋਨ ਆਉਂਦੇ ਵਾਧੂ, ਕੋਈ ਕਿੱਥੋਂ ਕੇ ਕਿੱਥੋਂ, ਨਾਲੇ ਜਾਣ ਛੱਡ ਕੇ ਵੀ ਆਉਣਾ ਪੈਂਦਾ ਤੇ ਨਾਲੇ ਵੰਨ ਸੋਨੇ ਢਾਬੇ ਰੋਟੀਆਂ ਖਾਣੀ ਜਾ ਕੇ।
ਹਾਂਜੀ ਹਾਂਜੀ। ਬਸ ਬਸ ਬਸ। ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਬਸ ਬਸ। ਨਹੀਂ, ਹੁਣ ਤਾਂ ਦਸ ਦਿਨ ਲੋੜ ਨਹੀਂ ਢਾਬਿਆਂ ਦੇ, ਲੰਗਰ ਵਾਲੇ ਚੱਲਣਾ ਬਾਬੇ ਦੇ ਲੰਗਰ ਵਾਲੇ।
ਆ ਲੰਗਰ ਬੜੇ ਚੱਲੇ ਜਾਂਦੇ ਆ, ਵਾਹ ਵਾਹ। ਹੋਲਾ ਮਹੱਲਾ ਚੱਲੇ ਕਹਿੰਦੇ ਜੀ, ਉਹਦਾ ਲੰਗਰ ਹੀ ਬਹੁਤ ਹੈ ਜੀ ਹੁੰਦਾ।
ਹਾਂਜੀ ਹਾਂਜੀ, ਹੁਣ ਤੇ ਚਲੋ ਦਸ ਦਿਨ ਬਾਬੇ ਦੇ ਲੰਗਰ ਵਾਧੂ ਹੈ ਜੀ।
ਚਲੋ ਚਲੋ, ਐਂ ਹੀ ਹੈ ਬਾਈ ਜੀ, ਇਹ ਐਂ ਹੀ ਚੱਲੀ ਜਾ ਕੰਮ ਕਿ ਨਹੀਂ ਜੀ?
ਹਾਂਜੀ ਹਾਂਜੀ ਹਾਂਜੀ।
ਚਲੋ ਵਿਕੀ ਜਾਣਾ ਮਾਲ ਜੀ।
ਵਿਕੀ ਜਾਂਦਾ ਭਾਜੀ, ਵਿਕੀ ਜਾਂਦਾ ਜੀ।
ਚਲੋ ਚਲੋ ਵਧੀਆ।
ਹਾਂਜੀ।
ਤੇ ਅੱਜ ਬਾਈ ਜੀ ਫਿਰ ਕਿੰਨੀਆਂ?
ਅੱਜ ਵੀਰ ਜੀ ਛੇ ਮਈਆਂ ਆਈਆਂ ਤੇ ਇੱਕ ਤੇ ਹੁਣੇ ਸੌਦਾ ਹੋ ਗਿਆ ਜੀ ਅਜੇ, ਤੇ ਉਹ ਤਾਂ ਲੈ ਗਏ, ਤੇ ਹੁਣ ਪੰਜ ਮਈਆਂ ਜੀ ਆਪਣੇ ਕੋਲ ਇਸ ਵੇਲੇ ਹਾਜ਼ਰ।
ਠੀਕ ਆ, ਪੰਜ ਮਈਆਂ।
ਹਾਂਜੀ ਹਾਂਜੀ, ਕਰੋ।
ਕਰੀ ਸ਼ੁਰੂ ਜੀ, ਦੱਸੋ ਫਿਰ ਨੀਲੀ ਬਾਰੇ ਕਿੰਨਾ ਦੁੱਧ ਹੈ ਬਾਈ ਜੀ ਇਸ ਲਈ?
ਇਹ ਵੀਰ ਜੀ ਬੌਲਾ ਹੋਊਗਾ ਨੌ ਦਸ ਕਿਲੋ ਅਜੇ, ਨੌ ਦਸ ਕਿਲੋ ਬੌਲਾ ਹੋਊਗਾ ਜੀ ਅਜੇ।
ਨੌ ਦਸ ਕਿਲੋ ਬੋਲਾ ਜੀ।
ਚੌਥਾ ਤੇ ਤੀਜਾ ਦਿਨ ਸੂਈ ਨੂੰ, ਤੀਜਾ ਚੌਥਾ ਦਿਨ, ਤੇ ਮਗਰ ਕੱਟਾ ਜੀ ਇਹਦੇ।
ਬਸ ਠੀਕ ਆ। ਕੱਟਾ ਮਗਰਾ ਜੀ, ਨੀਲੀ ਵਿੱਚ ਆ ਗਈ ਝੋਟੀ ਤੇ ਦੇਖੋ ਸੋਹਣੀ ਝੋਟੀ ਆ ਤੇ ਨਿਸ਼ਾਨੀਆਂ ਸਾਰੀਆਂ।
ਹਾਂਜੀ, ਨੀਲੀ ਦੀ ਨੀਲੀ। ਹਾਂਜੀ, ਨਿਸ਼ਾਨੀਆਂ ਸਾਰੀਆਂ, ਦੂਜਾ ਸੂਆ ਜੀ।
ਆਜੋ ਵੀਰ ਜੀ ਮਾੜਾ ਖੋਲਿਓ। ਦੂਜਾ ਸੂਆ ਤੇ ਦੇਖੋ ਝੋਟੀ ਕਰਾ ਦੇ ਨਾ।
ਆ ਵੇਖੋ, ਬੜੇ ਬੁੱਲ ਬਾਲ ਸਾਰਾ ਕੁਛ ਮੰਨ ਨਿਸ਼ਾਨੀਆਂ ਪੂਰੀਆਂ
ਠੀਕ ਆ, ਮਾੜਾ ਥੱਲੇ ਥੱਲੇ ਕਰ ਲਓ। ਓਕੇ ਚਲੋ ਤੋਰ ਲਓ ਕਰਾ ਦੇ। ਆ ਵੇਖ ਚਵਾ ਚੂ ਵਧੀਆ ਵਧੀਆ।
ਭਾਜੀ, ਬਿਲਕੁਲ ਓਕੇ ਆ, ਭੂਰ ਨਹੀਂ ਛੱਟਾ ਨਹੀਂ ਕੁਛ।
ਮੈਂ ਲੇਵਾ ਲੂਵਾ ਵੇਖੇ, ਬਹੁਤ ਸੋਹਣਾ ਲੇਵਾ ਤੇ ਦੁੱਧ ਵੀ ਹਾਂਜੀ ਹੋਰ ਕਰੂ ਮੇਰੇ ਹਿਸਾਬ ਨਾਲ। ਆ ਬਸ ਠੀਕ ਆ। ਨਿਸ਼ਾਨੀਆਂ ਸਾਰੀਆਂ ਸੂਲ ਤੇ ਵੀ
ਹਾਂਜੀ ਹਾਂਜੀ ਹਾਂਜੀ।
ਚੱਡੇ ਦੇ ਨਿਸ਼ਾਨ ਵੀ ਆ ਗਏ, ਵੇਖੋ ਕਰਾ।
ਚੱਡੇ ਤੋਂ ਨਿਸ਼ਾਨ ਆ ਗਿਆ ਜੇ, ਬਹਾਨਾ ਲੰਬਾ ਜੇ, ਪਿੱਛੇ ਸਾਰੇ ਨਿਸ਼ਾਨ ਇਹਦੇ ਬੋਡੀ ਤੇ, ਮੂੰਹ ਤੇ, ਅੱਖਾਂ ਬਿੱਲੀਆਂ ਜੇ, ਸਾਰਾ ਕੁਝ ਹੀ ਮੰਨ ਲਓ ਵਧੀਆ ਜੇ, ਹਨਾ।
ਠੀਕ ਆ, ਹਾਂਜੀ ਹਾਂਜੀ ਬਿਲ- ਬਿਲਕੁਲ ਭਾਈ, ਠੀਕ ਆ,
ਬਾਕੀ ਝੋਟੀ ਸੰਦੀਪ ਜੀ ਸੂਈ ਚ ਆਈ ਵੈਸੇ, ਝੋਟੀ ਮੇਰੇ ਹਿਸਾਬ ਨਾਲ ਬਾਰਾਂ ਤੇਰਾਂ ਕਿਲੋ ਦੁੱਧ ਕੱਢੂਗੀ, ਨੌ ਦਸ ਕਿਲੋ ਬੋਲਾ ਹੋਊਗਾ ਇਸ ਵੇਲੇ।
ਬਿਲਕੁਲ ਜੀ। ਕਰ ਕਰ ਬਿਲਕੁਲ ਜੀ।
ਦੋ ਟਾਈਮ ਚ ਹੋਵੇ, ਕੋਈ ਇੱਕ ਟਾਈਮ ਚ ਹੋਵੇ, ਆਪਣੀ ਤਸੱਲਾ ਕਰਕੇ ਫੇਰ ਖੜੇ, ਭੂਰ ਨਹੀਂ ਛੱਟਾ ਨਹੀਂ।
ਵਾਹ ਜੀ ਬਸ।
ਤੇ ਝੋਟੀ ਬਹੁਤ ਸਾਫ।
ਬੋਲੋ ਬਾਈ ਜੀ ਫਿਰ।
ਸੰਦੀਪ ਜੀ, ਮੁੱਲ ਤੇ ਭਾਵੇਂ ਚਲੋ ਨੀਲੀ ਦੀ ਭਾਵੇਂ
ਛੋੜ ਹੀ ਕਰਨੀ ਆ ਆਪਾਂ ਪੰਜ ਸੌ ਬਸ।
ਥੋੜੀ ਗੱਲ ਜੀ,
ਮੈਂ ਕਹਿਣਾ ਨਹੀਂ, ਛੋੜ ਹੀ ਕਰਨੀ ਬਸ, ਕਿ ਛੋੜ ਪੰਜ ਸੌ ਕਰ ਦੇ, ਦੋ ਸੌ, ਉਹ ਤੁਹਾਡੀ ਮਰਜ਼ੀ।
ਦੇ ਦਾਂਗੇ ਇੱਕ ਪੰਦਰਾਂ ਦੀ, ਇੱਕ ਪੰਦਰਾਂ,
ਇੱਕ ਪੰਦਰਾਂ ਹੀ ਛੋੜ ਹੀ ਹੋਣੀ ਆ।
ਚਲੋ ਇੱਕ ਤੇਰਾਂ ਦੀ, ਦੋ ਹਜ਼ਾਰ ਰੁਪਇਆ ਛੋੜ, ਦੋ ਹਜ਼ਾਰ ਕਰ ਦਾਂਗੇ, ਚਲੋ ਠੀਕ ਹੈ ਜੀ।
ਇੱਕ ਤਾਂ ਜਾਣ ਦੋ, ਚਲੋ ਦੋ ਹਜ਼ਾਰ ਛੋੜ, ਠੀਕ ਆ, ਚੱਲਣ ਦੋ ਕਰਾ ਦੇ।
ਹਾਂਜੀ ਹਾਂਜੀ।
ਤੇ ਆਹ ਜੀ,
ਇਹ ਸੰਦੀਪ ਜੀ ਪਹਿਲਾ ਸੂਆ ਜੀ ਅਜੇ, ਇਹ ਵੀ ਰਾਤ ਦੀ ਰਾਤ ਦੀ ਸੂਈ ਜੀ, ਦੋ ਦੰਦ ਜੀ, ਦੋ ਦੰਦ ਕੱਟੀ, ਨਾਲੇ ਕੱਟੀ ਬਣੀ ਵੇਖੋ, ਆ ਵੇਖੋ ਦੋ ਦੰਦ ਝੋਟੀ ਆ।
ਅੱਛਾ ਪਹਿਲਾ ਸੂਆ। ਮੈਂ ਨਾ ਬਾਈ ਜੀ ਵੀਰ ਦੋ ਦੰਦ ਝੋਟੀ ਆ, ਪਹਿਲਾ ਸੂਆ, ਥੋੜੀ ਭਲਾਵਾ ਪਰ।
ਤੀਜੀ ਚਵਾਈ ਇਹਦੀ, ਤੀਜੀ ਚਵਾਈ ਹੋ ਗਈ ਜੀ।
ਹਾਂਜੀ ਹਾਂਜੀ
ਤੀਜੀ ਚਵਾਈ ਹੋਈ ਤੇ ਬੌਲਾ ਝੋਟੀ ਕੋ ਹੋਊਗਾ ਤੇ ਸਾਢੇ ਨੌ ਦਸ ਕਿਲੋ ਲਾਗੇ ਬੌਲਾ ਹੋਊਗਾ। ਹਲੇ ਦੋ ਟਾਈਮ ਚੋਲੇ ਕੋ ਆਣ ਕੇ ਤਸੱਲਾ ਕਰਿਆ।
ਬਾਈ ਜੀ, ਮੈਂ ਬੜੀ ਚੰਗੀ ਪਿੱਠ ਬੜਾ ਦੇਖਣ ਹੁੰਦਾ
ਵੇਖੋ
ਬਾਕੀ ਦੋਂਦੀ ਹੈ ਮੂੰਹ ਤੋਂ ਸਿਰਫ ਦੋ ਦੰਦ,
ਦੋ
ਦੋਂਦੀ ਦੋ ਦੰਦ ਝੋਟੀ ਜੇ ਅਜੇ, ਤੇ
ਪਿਓਰ ਦੋ ਦੰਦ।
ਬਾਈ ਲੈ ਦੋ
ਬਰੀਕੀਆਂ ਵੇਖੋ ਲੱਗੀਆਂ। ਮੰਨ ਲਓ ਜਿੱਥੋਂ ਇਹ ਆਈ ਹੈ ਨਾ, ਜਿੰਨੀਆਂ ਮਈਆਂ ਕੋਈ ਚੌਦਾਂ ਪੰਦਰਾਂ ਕਿਲੋ ਤੋਂ ਘੱਟ ਇੱਕ ਮੈਂ ਵੀ ਉਹਨਾਂ ਕੋਲ ਹੈ ਨਹੀਂ, ਸਾਰੀਆਂ ਮਈਆਂ ਹੋਈਆਂ।
ਪਹਿਲੀ ਬਾਈ ਜੀ ਦੋ ਦੰਦ ਝੋਟੀ ਲੇਵਾ ਬੜਾ ਮੁਸ਼ਕਿਲ ਨਾਲ ਲੱਗਦਾ ਏਡਾ ਹਨਾ।
ਤਾਂ ਵੇਖੋ ਬਣੀ ਆਪੇ। ਹਾਂ, ਨਹੀਂ ਲੱਗਦਾ ਜੀ, ਪਹਿਲੇ ਦਿਨ ਲੇਵਾ ਨਹੀਂ ਲੱਗਾ ਇਹਦਾ।
ਤੇ ਆ ਬਾਕੀ ਆ ਪਿੱਠ ਵੇਖੋ ਹੁੰਦੀ ਕਰਾਂ ਦੀ।
ਹਾਂਜੀ, ਵੇਖੋ ਖੁੱਡਾ ਖਾਡਾ ਕਿੱਡਾ ਚੌੜਾ ਜੀ, ਵੇਖੋ
ਆ ਜਾਓ। ਹੂੰ ਲੈ ਲਓ ਜੀ, ਵੇਖੋ ਕਰਾਂ ਦੀ।
ਦੇਖੋ
ਖੋਲੋ ਵੀਰ ਜੀ, ਨਿੱਕਾ ਸਿੰਗ ਨਾਲੇ ਆਂ ਦੋ।
ਬਹੁਤੀ ਜ਼ਿਆਦਾ ਚੰਗੀ, ਬਹੁਤੀ ਖਰੀ ਕੱਟੀ ਜੀ।
ਆ ਵੇਖੋ, ਕੱਟੀ ਕੱਟੀ ਆ ਗਈ ਜੀ, ਕੱਟੀ ਆ ਗਈ ਮਗਰ,
ਵੇਖੋ ਜਿੱਦਾਂ ਜਿੱਦਾਂ ਵੱਡੀਆਂ ਮਈਆਂ ਨੂੰ ਲੇਵਾ ਨਹੀਂ ਜਾਂਦਾ। ਹਾਂਜੀ,
ਮਗਰ ਕੱਟੀ ਹੈ।
ਕੱਟੀ ਮਗਰ।
ਮਗਰ ਕੱਟੀ ਜੇ।
ਵਿਖਾਓ ਵੀਰ ਜੀ, ਮਾੜਾ ਮੂੰਹ ਦਿਖਾਓ।
ਵੇਖੋ ਬਰੀਕੀਆਂ ਕਿੰਨੀਆਂ ਕੱਟੀ ਦੇ ਨਾਲ।
ਲਓ ਚੱਲਣ ਦੋ ਕਰਾਂ ਦੀ। ਮੈਂ ਨਾ ਲੇਵਾ ਬਸ ਵੇਖੀ ਚੱਲੋ ਕਰਾਂ ਦੀ।
ਵੇਖੋ ਲੇਵਾ, ਵੇਖੋ ਥਣ ਵੇਖੋ ਕੱਢਿਆ ਕੱਟੀ ਨੇ।
ਆ ਵੇਖੋ, ਬਸ ਠੀਕ ਹੈ ਜੀ। ਆ ਜੀ, ਆ ਜਾਓ, ਥੱਲੇ ਕਰੋ ਮਾੜਾ ਮੂੰਹ ਵਿਖਾਓ। ਬਸ ਠੀਕ ਆ, ਚਲੋ ਬਸ ਠੀਕ ਆ। ਉਹ ਬਾਜੀ ਇਹੋ ਹੀ ਲੇਵਲ ਦੁੱਧ ਕੱਢਣਾ ਜੀ, ਹਨਾ ਜੀ?
ਬਸ ਬਸ ਸੰਦੀਪ ਜੀ, ਮੇਰੇ ਹਿਸਾਬ ਨਾਲ ਕੱਟੀ ਜਿਹੜੇ ਹਿਸਾਬ ਸਟਾਰਟਿੰਗ ਕੀਤੀ ਹੈ ਨਾ, ਘੱਟ ਤੋਂ ਘੱਟ ਜਾਊ ਤੇਰਾਂ ਕਿਲੋ ਦੁੱਧ ਤੇ ਜਾਊਗੀ ਨਾਰਮਲ ਜਿਹੜਾ ਜਾਊਗਾ ਪਹਿਲਾਂ ਨਹੀਂ।
ਹਾਂਜੀ, ਤੇਰਾਂ ਤੇਰਾਂ ਬਿਲਕੁਲ ਜੀ। ਹਾਂਜੀ ਹਾਂਜੀ।
ਤੇ ਹਰਿਆਣੇ ਵਾਲੀ ਨੂੰ ਕੀ ਘੱਟ ਰਹਿ ਗਿਆ ਪਿੱਛੋਂ?
ਵੇਖੋ ਮੈਂ ਮੈਂ ਜੀ ਵੇਖੋ ਇੱਥੇ ਕੀ ਨਸਲ ਲੈਣੀ।
ਮੰਨ ਲਓ ਗੱਲ, ਹਰਿਆਣੇ ਵਾਲੀ ਨੂੰ ਕੀ ਘੱਟ ਰਹਿ ਗਿਆ? ਬਾਰਾਂ ਤੇਰਾਂ ਕਿਲੋ ਤੇ ਜਾਊਗੀ ਸਟਾਰਟਿੰਗ ਆ ਹੁਣ, ਜਿਹੜਾ ਮਰਜ਼ੀ ਚੋਵੇ।
ਹਾਂ ਬਿਲਕੁਲ।
ਮਤਲਬ ਬਹੁਤ ਦੁੱਧ ਨੂੰ ਬਹੁਤ ਜ਼ਿਆਦਾ ਖਰੀ ਨਿਕਲੀ ਵੈਸੇ, ਤੇ ਨਿਕਲੀ ਵੀ ਠੰਡੀ ਆ ਵੈਸੇ, ਐ ਠੰਡੀ ਨਿਕਲੀ ਆ।
ਹਾਂਜੀ, ਠੰਡੀ ਨਹੀਂ।
ਉਨੀ ਕੀ ਮਾੜੇ ਮੋਟ ਕੇ ਕਰਦੀ, ਬਿਲਕੁਲ ਠੰਡੀ ਨਿਕਲੀ ਕੱਟੀ ਤੇ ਦੋ ਦੰਦ ਹੋ ਗਏ, ਮੂੰਹ ਫੜ ਕੇ ਵੇਖਿਆ ਅਗਲਾ ਵੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਸੰਦੀਪ ਜੀ, ਇਦਾਂ ਦੀ ਕੱਟੀ ਤੇ ਭਾਵੇਂ ਸਵਾ ਦੀ ਵੇਚ ਲਈਏ ਤਾਂ ਵੀ ਜਾਇਜ਼ ਹੀ ਆ, ਬਿਲਕੁਲ ਉਹਦਾ ਜਾਇਜ਼ ਆ, ਪਰ ਦੇ ਦਾਂਗੇ ਇੱਕ ਪੰਦਰਾਂ ਦੀ ਵੀ।
ਹਾਂਜੀ, ਜੈ ਜਾ ਜਾਣ ਦੋ। ਠੀਕ ਆ, ਠੀਕ ਆ।
ਠੀਕ ਹੈ ਜੀ। ਨਹੀਂ, ਇੱਕ ਹਜ਼ਾਰ ਛੋੜ, ਇੱਕ ਚੌਦਾਂ ਦੀ, ਇੱਕ ਚੌਦਾਂ ਦੀ, ਬਿਲਕੁਲ ਜਾਇਜ਼ ਰੇਟ, ਬਿਲਕੁਲ ਜਾਇਜ਼।
ਚਲੋ ਇੱਕ ਚੌਦਾਂ ਨਹੀਂ, ਠੀਕ ਹੈ ਭਾਜੀ, ਚੱਲਾਂ ਦੋ ਬਸ। ਚਲੋ ਜੈ ਜੀ ਕੰਮ ਹੈ ਜੀ ਹੁਣ।
ਹਾਂ, ਨਹੀਂ ਨਹੀਂ, ਬਿਲਕੁਲ ਜਾਇਜ਼ ਕਰਨਾ, ਹੋਲੀ ਹਾਲੀਆਂ ਚੱਲਣ ਡਈਆਂ ਹੁਣ, ਮੰਦਾ ਠੰਡਾ ਵਾ, ਬਿਲਕੁਲ ਜਾਇਜ਼ ਆਪਾਂ ਕਰਨਾ ਜੀ।
ਹਾਂ ਨਾ ਬਿਲਕੁਲ। ਹਾਂਜੀ, ਚਲੋ ਚਲੋ ਠੀਕ ਹੈ, ਠੀਕ ਹੈ।
ਹਾਂਜੀ, ਤੇ ਇਹ ਜੀ ਤੀਜਾ ਸੂਆ ਜੀ ਆਤੀ।
ਤੇ ਆਹ ਬਾਈ ਜੀ। ਹਾਂਜੀ,
ਚਲੋ ਕਹਿਣ ਵਾ ਦੂਜੇ ਵੇਖੀ ਦੂਜੇ ਕੋਲ ਪਰ ਤੀਜੇ ਸੂਏ ਸੂਈ ਹਰਿਆਣੇ ਦੀ ਮੈਂ ਵਾ, ਤੇ
ਅੱਛਾ ਜੀ।
ਆ ਜਾ।
ਮੈਂ ਬੜੀ ਚੰਗੀ ਆ। ਇਹ ਰਾਤ ਦੀ ਸੂਈ ਜੇ ਜੀ।
ਰਾਤ ਦੀ ਕੱਟੀ ਹੈ ਜੀ,
ਹਾਂ, ਇਹ ਇਹ ਮਗਰ ਨਹੀਂ, ਇਹਦੇ ਮਗਰ ਕੱਟਾ ਜੇ, ਇਹਦੇ ਮਗਰ ਕੱਟਾ ਜੇ, ਸੂਆ ਤੀਜਾ ਜੇ।
ਕੱਟਾ ਮਗਰਾ। ਤੇ ਬਾਜੀ ਕਿੰਨਾ ਰਿਕਾਰਡ ਮੈਂ ਇਹਦਾ?
ਰਿਕਾਰਡ ਇਹਦਾ ਸੰਦੀਪ ਜੀ ਬਹੁਤ ਜ਼ਿਆਦਾ ਜੇ, ਵੀਹ ਪਲੱਸ ਦਾ ਦੱਸਿਆ ਉਹਨਾਂ ਨੇ, ਵੀਹ ਪਲੱਸ।
ਅੱਛਾ,
ਮੰਨ ਲਓ ਅਠਾਰਾਂ ਕਿਲੋ ਦੁੱਧ ਦੂਜੇ ਨੇ ਕੱਢਿਆ ਜੇ, ਬੱਚੇ ਨੂੰ ਛੱਡ ਕੇ, ਬੱਚੇ ਤੋਂ ਇਲਾਵਾ ਅਠਾਰਾਂ ਲੀਟਰ ਦੁੱਧ ਕੱਢਿਆ।
ਬੱਚੇ ਛੱਡ ਕੇ। ਮੈਂ ਜ਼ਬਰਦਸਤ, ਬਹੁਤ ਵੱਡੀ ਮੈਂ।
ਤੇ ਬਾਕੀ ਹੁਣ ਤਾਂ ਚਲੋ ਆਪਣੀ ਵੇਖ ਕੇ ਸਮਝਣਾ ਕੋਈ ਲਵੇ।
ਹਾਂਜੀ ਹਾਂਜੀ,
ਮੰਨ ਲਓ ਜੇ ਤਾਂ ਆਪਾਂ ਬੌਲੇ ਦੇ ਦੇਣ ਡਿਆ ਜੀ
ਬਿਲਕੁਲ ਜੀ, ਬਿਲਕੁਲ।
ਬਾਕੀ ਵੀਰ ਜੀ, ਜਿਹੜੀ ਚੀਜ਼ ਹੈ ਨਾ, ਸਟਾਰਟਿੰਗ ਜਿਹੜੀ ਕੀਤੀ ਹੈ ਨਾ ਬੋਲੇ ਤੋਂ ਬਾਰਾਂ ਕਿਲੋ ਤੋਂ ਸਟਾਰਟਿੰਗ ਹੈ ਇਹਦੀ।
ਬੌਲਾ, ਇਹਨੂੰ ਮੰਨ ਲਓ ਛੇ ਸੌ ਸੱਤ ਸੌ ਕਿਲੋ ਲੱਗ ਜਾਏ, ਬਾਰਾਂ ਕਿਲੋ ਨਾਰਮਲ ਹੋਊ, ਨਾਰਮਲ।
ਬਾਜ
ਇਸ ਟਾਈਮ ਬਾਰਾਂ ਕਿਲੋ ਬੋਲਾ ਕੋਈ ਚੁੱਕ ਲਿਆ ਜੇ, ਰਾਤ ਦੀ ਸੂਈ ਹਲੇ, ਸਟਾਰਟਿੰਗ ਜਿਹੜੀ ਹੈ।
ਬਾਰਾਂ ਵੇਖੇ, ਬਾਰਾਂ ਕਿਲੋ ਬੋਲਾ ਹੀ ਆ।
ਹਰਿਆਣੇ ਦੀ ਭਾਜੀ ਬਿਲਕੁਲ, ਉੱਥੋਂ ਆਈ ਆ, ਜੀਂਦ ਤੋਂ ਆਏ।
ਠੀਕ ਆ, ਦੋ ਜਵਾਈਆਂ ਹੋ ਗਈਆਂ,
ਉਹ ਵੀ ਸਿਰਫ ਦੋ ਚਵਾਈਆਂ ਆਈਆਂ ਅਜੇ ਦੀਆਂ। ਹਾਂਜੀ।
ਰਿਕਾਰਡ ਇਹਦਾ ਸਾਰਾ ਮਿਲੂ ਜੇ ਕਿਸੇ ਨੇ ਲੈਣਾ ਵੀ ਹੋਵੇ ਤੇ।
ਬਸ ਠੀਕ ਆ। ਬਸ ਲਓ ਜੀ, ਵੇਖੋ ਵੱਡੀ ਮੱਝ ਪਾਰੀ, ਜੈਡ ਬਲੈਕ ਕਾਲੀ ਸ਼ਾਹ। ਆਹ ਦੇਖੋ ਥਣ ਵੀ ਐ ਲੱਗਾ, ਮੈਂ ਬਸ ਉਹ ਸੁੰਬਾ ਹੀ ਲਾ ਲਓ ਬਸ।
ਹਾਂਜੀ, ਬਹੁਤ ਵਧੀਆ ਚੀਜ਼ ਚਵਾਈ।
ਪਰ ਸਟਾਈਲ ਵੇਖੋ ਇਹਦਾ ਤੁਰਨ ਦਾ, ਉੱਪਰ ਪੂਰਾ ਮੂੰਹ ਉੱਪਰ ਚੱਕ ਕੇ ਤੁਰ।
ਹਾਂ, ਮੜਾ ਘੁਮਾਓ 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 ਮਾੜਾ ਇੱਕ ਵਾਰ ਫਿਰ ਘੁਮਾਓ ਘੁਮਾਓ ਮਾੜਾ।
ਹੈ ਨਾ। ਆ ਜਾ
ਵੇਲ ਵੇਖੋ ਮੇਰੀ ਕਿੱਡੀ ਆ।
ਆ ਜਾ, ਤੈਨੂੰ ਫੇਰ ਘੁਮਾਵਾਂ।
ਆ ਸਿੰਗਲ ਹੱਡੀ ਮੈਂ ਦੀ ਆ।
ਹਾਂਜੀ ਹਾਂਜੀ।
ਆ ਜਾਓ, ਮੂੰਹ ਥੱਲੇ ਕਰੋ ਮਾੜਾ ਜਿਹਾ, ਵੇਖੋ।
ਇੱਧਰ
ਠੀਕ ਆ, ਵੱਡੀ ਮੈਂ ਤੇ ਹੁਣ ਲੈ ਚਲੋ।
ਓਏ ਆ ਜਾ।
ਠੀਕ ਆ,
ਬੱਚੇ ਦਾ ਬਹੁਤ ਕਰਦੀ ਹੈ।
ਰੰਗ ਵੇਲੋ ਹਨਾ, ਕਾਲਾ ਸ਼ਾਹ ਨਾ ਬਾਈ ਜੀ। ਬਸ ਠੀਕ ਆ। ਹਾਂਜੀ ਫਿਰ
ਸੰਦੀਪ ਜੀ, ਮੈਂ ਨਾ ਫੋਨ ਤੇ ਕਰ ਲਈਏ ਮੁੱਲ ਦਾ, ਅਸੀਂ ਵੀ ਰੁਪਈਆ ਮਾੜਾ ਖੁੱਲੇ ਪਾ ਕੇ ਲਿਆਏ, ਖੁੱਲੇ ਦਿਲ ਨਾਲ ਆਏ ਆ, ਤੇ ਫੋਨ ਤੇ ਕਰ ਲਈਏ ਮੁੱਲ।
ਮੈਂ ਨਾ ਕਰ ਲਓ, ਨਿਬੇੜੋ ਕੰਮ। ਅੱਛਾ ਚਲੋ ਜਾਣ ਦਿਓ, ਕਰ ਲਓ ਕਰ ਲਓ,
ਹਾਂਜੀ, ਫੋਨ ਤੇ ਕਰ ਲਾ, ਕੋਈ ਵੀਰ ਭਰਾ ਕੋਈ ਜਿਹੜਾ ਫੋਨ ਕਰੂ ਆਪਾਂ ਕਰਨਾ, ਕੋਈ ਗੱਲ ਨਹੀਂ।
ਕੋਈ ਨਹੀਂ ਫਿਰ ਕੋ ਜਾਣ ਦਿਓ।
ਨਾਲੇ ਦੁੱਧ ਤੇ ਚੜ ਜੂ ਉਹਨੇ ਚਿਰ ਨੂੰ ਹੋਰ, ਤੇ ਕਰਕੇ ਫੋਨ ਤੇ ਕਰ ਲਾਂਗੇ।
ਠੀਕ ਹੈ ਠੀਕ ਹੈ। ਤੇ ਆਹ ਬਾਈ ਜੀ ਬੂਰੀ।
ਇਹ ਦੂਜਾ ਸੂਆ ਸੰਦੀਪ ਜੀ, ਸੂਈ ਜੇ ਤੇ ਮਗਰ ਕੱਟਾ ਜੇ, ਤੇ ਇਹ ਵੀ ਦੂਜਾ ਸੂਆ ਝੋਟੀ ਖੋਲ, ਦੂਜਾ ਸੂਆ, ਇਹ ਵੀ ਹਰਿਆਣੇ ਦੀ ਜੇ ਝੋਟੀ, ਇਹ ਵੀ ਹਰਿਆਣੇ ਆ।
ਹਾਂਜੀ ਹਾਂਜੀ, ਦੂਜਾ ਸੂਆ ਹੈ ਜੀ। ਹਾਂ, ਇਹ ਵੀ ਹਰਿਆਣੇ ਝੋਟੇ ਹੈ।
ਬੱਚਾ ਲੱਗ ਗਿਆ ਅੱਜ ਇਹਨੂੰ, ਤਾਂ ਕਰਕੇ ਥੋੜਾ ਜਿਹਾ ਨਾ ਮਤਲਬ ਸਾਈਡ
ਠੀਕ ਠੀਕ ਆ। ਤੇ ਦੁੱਧ ਕਿੰਨਾ ਬਾਈ ਜੀ?
ਦੁੱਧ ਸੰਦੀਪ ਜੀ ਕੋਲ ਸਤਾਰਾਂ ਲੀਟਰ ਸੀਗਾ, ਤੇ ਪਰ ਥੋੜਾ ਜਿਹਾ ਹਲਕੇ ਜੀ ਨਹੀਂ ਜਿੱਦਾਂ ਲਾਇਆ, ਮੰਨ ਲਓ ਥੋੜਾ ਉੱਨੀ ਇੱਕੀ ਦਾ ਫਰਕ ਪਿਆ।
ਹਾਂਜੀ,
ਪੰਦਰਾਂ ਕਿਲੋ ਲਾਓ ਤੁਸੀਂ ਨਾਰਮਲ ਜਿਹੜਾ ਹੋਵੇ, ਪੰਦਰਾਂ ਤੋਂ ਬਾਹਰ ਉੱਪਰ ਪੰਦਰਾਂ ਲਾਈ ਆਪਾਂ ਨਾਰਮਲ, ਭਾਵੇਂ ਦੋ ਟਾਈਮ ਚੋਲੇ।
ਪੰਦਰਾਂ ਕੁ ਨੋਰਮਲ। ਬਸ ਠੀਕ ਆ। ਤੋਰੋ ਵੀਰ ਜੀ ਤੋਰੋ।
ਹਾਂਜੀ, ਤੇ ਚਲੋ, ਤੇ ਪਿਛਲੀ ਵਾਰ ਇਹ ਵੀਡੀਓ ਮੈਂ ਪਾਈ, ਮੈਂ ਸੌਦਾ ਦਾ ਹੋ ਗਿਆ ਸੀਗਾ, ਉਹਨਾਂ ਬੰਦਿਆਂ ਨੇ ਸਾਈ ਪਾਈ ਸਾਨੂੰ, ਤੇ ਉਹਨਾਂ ਦਾ ਰਾਹ ਵਿਚਾਰਿਆਂ ਦਾ ਐਕਸੀਡੈਂਟ ਹੋ ਗਿਆ, ਦੋ ਮਹੀਆਂ ਲਈਆਂ ਉਹਨਾਂ ਸਾਈ ਪਾਈ, ਤੇ ਉਹ ਫਿਰ ਉਹ ਦੋ ਤਿੰਨ ਦਿਨ ਫਿਰ ਇੱਦਾਂ ਕੰਮ ਰਹਿ ਗਿਆ, ਤੇ ਫਿਰ ਉਹ ਅਸੀਂ ਆਖ ਚਲੋ ਕੋਈ ਗੱਲ ਨਹੀਂ, ਜੇ ਆਖੋ ਤਾਂ ਸਾਈ ਪਾ ਦੀ, ਆਖੋ ਨਹੀਂ, ਤੇ ਉਹ ਕਹਿੰਦੇ ਕਿ ਨਹੀਂ ਚਲੋ ਵੇਖ ਲਓ ਤੁਹਾਡੀ ਮਰਜ਼ੀ, ਸਾਈ ਮੋੜ ਦਿੱਤੀ ਉਹਨਾਂ।
ਹਾਂਜੀ ਹਾਂਜੀ, ਓਹੋ ਅੱਛਾ ਠੀਕ ਹੈ ਜੀ। ਨਹੀਂ ਚਲੋ ਮੋੜ ਦੇਣੇ ਪਹਿਲਾਂ ਅੱਗੇ ਵਿਚਾਰਾ।
ਹਾਂਜੀ, ਨਹੀਂ ਨਹੀਂ ਮੋੜ ਦਿੱਤੀ, ਸਾਨੂੰ ਗਿਆ ਦੀ ਮੈਂ ਵਿਕਦੀ ਆ, ਕੋਈ ਗੱਲ ਨਹੀਂ, ਪੈਸੇ ਲੱਗਣ ਦਾ ਯਾਰ।
ਨਾ ਨਾ ਕੋਈ ਚੱਕਰ ਵੇਖ ਜਾਣੇ ਬਾਈ ਜੀ, ਇਹਨਾਂ ਨੂੰ ਕੀ ਹੋਇਆ?
ਨਹੀਂ ਨਹੀਂ ਕੋਈ ਗੱਲ ਨਹੀਂ ਭਾਜੀ, ਇਹੋ ਜਿਹੀ ਮੈਂ ਲੱਭਦੀ ਕਿਤੇ।
ਇਹੋ ਜਿਹੇ ਮੈਂ ਖੜਨਾ ਨਹੀਂ ਗਈਆਂ। ਲਓ ਜੀ, ਇਹਨਾਂ ਵੇਖੋ ਕਿੱਡੀ ਵਜਨ ਵਾਲੀ ਮੱਝ ਤੇ ਭਾਰੀ, ਦੇਖੋ ਕੁਆਲਿਟੀ ਦੇਖੋ ਮੈਂ ਇਹਦੀ ਕਿੱਡੀ ਆ।
ਹਾਂਜੀ, ਇਹ ਬਰਨਾਲੇ ਦੇ ਬੰਦੇ ਜਿਹਨਾਂ ਨੇ ਲਈ ਆਪਣੇ, ਤੇ ਉਹ ਆਉਣ ਡਿਆ ਵਿਚਾਰਾ, ਚਲੋ ਗੱਡੀ ਗੁੱਡੀ ਰਾਹ 'ਚ ਲਾ ਕੇ, ਚਲੋ ਗੱਡੀਆਂ ਘੋੜੇ ਦਾ ਕੰਮ ਹੀ ਏਦਾਂ ਦਾ ਜੀ।
ਅੱਛਾ ਠੀਕ ਹੈ ਜੀ। ਲਓ ਜੀ ਵੇਖੋ ਕਰਾ ਦੀ ਨਸਲ ਵੇਖੋ, ਮੈਂ ਆ ਦੇਖੋ ਬਹੁਤ ਵਜਨ ਵਾਲੀ ਮੈਂ ਵਾਂ।
ਹਾਂਜੀ
ਬਸ ਠੀਕ ਹੈ ਜੀ। ਆ ਜਾਓ ਆ ਜਾਓ ਆ ਜਾਓ। ਬਸ ਠੀਕ ਆ,
ਵੀਰ ਜੀ, ਗੱਲ ਤਾਂ ਚਲੋ ਉਹਨਾਂ ਦਾ ਬਚਾਅ ਹੈਗਾ, ਚਲੋ ਗੱਲ ਕੋਈ ਨਹੀਂ ਗੀ, ਮਾਲ ਤਾਂ ਚਲੋ ਵੇਚਦਾ ਰਹਿੰਦਾ, ਉਹਦਾ ਸਾਈ ਵਿਚਾਰੇ ਰੱਖੀ ਆ, ਮੰਨ ਲਓ ਗੱਲ ਉਹ ਬਚ ਗਏ, ਇੰਨਾ ਬੜਾ ਵਾ, ਚਲੋ ਮਹਾਰਾਜ ਚਲੋ ਸ਼ੁਕਰ ਪਰਮਾਤਮਾ ਦਾ, ਹੈ ਕਿ ਨਹੀਂ?
ਬਚ ਗਏ ਬਾਈ ਜੀ, ਚਲੋ ਗਾਂ ਆ। ਬਿਲਕੁਲ ਜੀ
ਤੇ ਬਾਕੀ ਚਲੋ ਚੱਲੀ ਜਾਂਦਾ, ਕੋਈ ਗੱਲ ਨਹੀਂ, ਆਪਾਂ ਫੇਰ ਵੇਚ ਲਾਂਗੇ, ਇਹਦੀ ਕਿਹੜੀ ਗੱਲ ਹੈ, ਤੇ ਕੋਈ ਚੱਕਰ ਨਹੀਂ, ਆਪਾਂ ਸਾਈ ਉਹਨਾਂ ਦੇ ਵਿਚਾਰਿਆਂ ਦੀ ਵਾਪਸ ਕਰਤੀ, ਕੀ ਗੱਲ ਨਹੀਂ, ਆਪਾਂ ਸਾਈ ਥੋੜਾ ਗੱਲ ਹੈ।
ਬਿਲਕੁਲ ਜੀ ਬਿਲਕੁਲ। ਹਾਂਜੀ
ਸੰਦੀਪ ਜੀ, ਮੁੱਲ ਤੇ ਭਾਵੇਂ ਇਹਦਾ ਢਾਈ ਦੀ ਵੀ ਮੈਂ ਵੇਚਦੀ ਜੇ, ਪਰ ਆਪਾਂ ਬਿਲਕੁਲ ਜਾਇਜ਼ ਰੱਖਣਾ, ਦੇ ਦੇ ਦਈਏ ਦੋ ਦੀ,
ਹੂੰ ਜੈ ਜੀ, ਹੋਰ ਜਾਣ ਜੈ ਜੀ, ਇੱਕੋ ਹੀ ਗੱਲ ਕਰ ਦੋ, ਛੋੜ ਹੀ ਕਰਨੀ ਪੰਜ ਸੌ ਛੋੜ ਹੀ ਨੇ।
ਬਿਲਕੁਲ ਇੱਕੋ ਗੱਲ, ਪੰਜ ਸੌ ਛੋਟ ਹੋਊਗੀ, ਇੱਕ ਅੱਸੀ ਦੀ ਮੈਂ ਦੇ ਦਾਂਗਾ, ਠੀਕ ਜੀ, ਇੱਕ ਅੱਸੀ ਦੀ ਮੈਂ ਦੇ ਦਾਂਗਾ,
ਬਾਬਾ ਠੀਕ ਆ ਠੀਕ ਆ, ਚਲੋ ਜਾਣ ਦੋ। ਲਓ ਜੀ ਪੰਜ ਸੌ ਛੋੜ ਹੀ ਹੋਣੀ ਆ।
ਪੰਜ ਸੌ ਛੋਟ ਹੋਣੀ ਸਿਰਫ।
ਆ ਜਾਓ ਕਰਾ ਦੇ।
ਤੇ ਭਾਵੇਂ ਇਹ ਵੀ ਅਜੇ ਹੁਣੇ ਸੂਈ ਦੋ ਘੰਟੇ ਹੋਏ ਜੇ ਇਹਨੂੰ, ਬੋਲੀ ਬੋਲੀ ਪਿਆਈ ਚੋ ਗਿਆ, ਜੇ ਜੇਰ ਨਹੀਂ ਪਾਈ ਮੈਨੇ, ਅਜੇ ਜੇਰ ਪਾਉਣੀ ਇਹਨੇ ਅਜੇ।
ਇਹ ਅੱਜ ਹੀ ਸੂਈ ਹੈ ਜੀ? ਠੀਕ ਆ, ਬਸ ਠੀਕ ਆ।
ਹਾਂਜੀ, ਹੋਰ ਪੁੱਤਰ ਜੇਰ ਪਾਉਣੀ ਅਜੇ, ਇਹਨੂੰ ਖੋਲ ਇਹਨੂੰ ਮਾੜਾ ਜਿਹਾ।
ਲਓ ਜੀ ਜੇਰ ਪੈਣੀ ਪਰ ਮੈਂ ਮੈਂ ਲਿਖਾ ਬੜਾ ਮੈਂ ਰੱਖਣਾ ਜੀ।
ਹਾਂਜੀ ਹਾਂਜੀ, ਜੇਰ ਅਜੇ ਪਾਉਣੀ
ਅਜੇ ਚੋਈ
ਤੇ ਠੀਕ ਹੈ।
ਆ, ਦੋ ਕੁ ਕਿਲੋ ਚੋ ਕੇ ਇਹਨੂੰ ਪਿਆ ਦਿੱਤੀ ਵੀ ਠੰਡਾ
ਜੇ ਦੋ ਢਾਈ ਕਿਲੋ ਮੈਂ ਚੋਈ ਜੇ
ਅੱਛਾ ਬਸ
ਮੌਸਮ ਠੰਡਾ ਵਾ, ਤੇ ਚੱਲ ਜੇਰ ਜਾਰ ਪਾ ਦੂੰ ਸੌਖੀ।
ਬਸ ਠੀਕ ਆ, ਆ ਜਾਓ ਆ ਜਾਓ,
ਆ
ਲਿਆਓ ਕਰਾ ਦੇ। ਲਓ ਜੀ ਵੇਖੋ ਕਰੋ ਵੱਡੀ ਮੱਝ ਪੂਰੀ ਨਾਲੇ ਬਹੁਤ ਜ਼ਬਰਦਸਤ ਮੈਂ ਵੀ।
ਬਹੁਤ ਜ਼ਿਆਦਾ ਵੱਡੀ ਆ ਜੀ ਸੰਦੀਪ ਜੀ, ਸਿਰਫ ਉਹਨੇ ਬੰਦੇ ਨੇ ਸਾਂਭੀ ਨਹੀਂ, ਬੜੀ ਸ਼ੌਂਕ ਨਾਲ ਲਈ, ਬੜੀ ਮਹਿੰਗੀ ਆਈ ਮੈਂ ਪਿਛਲੀ ਵਾਰ।
ਹਾਂ ਆ ਵੇਖੋ ਨਹੀਂ ਚੰਗੀ ਮੈਂ
ਵੇਖੋ ਰੰਗ ਬਾਜ ਕਿੱਦਾਂ ਵੈ, ਤੇ ਥਣ ਥੁਣ ਕਿਹੜਾ ਲੱਗਾ, ਅਜੇ ਦੋ ਢਾਈ ਕਿਲੋ ਚੋਈ ਵੀ ਹੈਗੀ ਜੀ ਹੁਣ।
ਬਿਲਕੁਲ ਜੀ ਬਿਲਕੁਲ ਵੇਖੋ। ਹਾਂ ਬਸ ਠੀਕ ਹੈ, ਆ ਜਾਓ।
ਠੀਕ ਆ, ਬਸ ਠੀਕ ਹੈ ਭਾਈ।
ਸੂਆ ਤੀਜਾ ਹੀ ਆ ਮੈਂ ਤਾਂ, ਪਰ ਉਹਨੇ ਸਾਂਭੀ ਨਹੀਂ ਬੰਦੇ ਨੇ।
ਸਾਹਮਣੇ ਨਹੀਂ ਗਈ ਜੀ।
ਪਿਛਲੀ ਵਾਰ ਉਹਨੇ ਹਰਿਆਣੇ ਹਰਿਆਣੇ ਦੇ ਬੰਦੇ ਉੱਥੇ ਆਉਂਦੇ ਆ, ਮੰਡੀ ਚੋਂ ਆਈ ਆ ਮੈਂ ਇੱਕ ਲੱਖ ਸੱਠ ਹਜ਼ਾਰ ਦੀ, ਤੇ ਚੌਦਾਂ ਪੰਦਰਾਂ ਕਿਲੋ ਦੁੱਧ ਇਹਨੇ ਕੱਢਿਆ ਉਦੋਂ, ਤੇ ਆਂਦਾ ਥੋੜੀ ਖਰਾਬ ਹੋ ਗਈ, ਮੈਂ ਤਾਂ ਪੰਦਰਾਂ ਕਿਲੋ ਕੱਢਿਆ।
ਹਾਂਜੀ, ਹਾਂ ਹਾਂ
ਤੇ ਐਤਕੀ ਸੂਆ ਤੀਜਾ ਵਾ ਤੇ ਚਲੋ ਤੋੜ ਦੇਣ ਥੋੜੀ ਜਿਹੀ ਨਹੀਂ, ਪਰ ਮੈਂ ਲੋ ਨਹੀਂ ਗੱਲ ਕੋਈ ਦਾ। ਖੁੱਡਾ ਵੇਖੋ ਕਿੱਥੇ ਲੱਗਾ ਜੇ, ਤੇ ਹੁਣ ਵੇਖੋ ਕੱਦ ਮੁੰਡੇ ਦਾ ਨਿੱਕਾ, ਇਹਦੇ ਲਾਗੇ ਖਿਲਾ ਕੇ ਵੇਖੋ ਕਿੱਥੇ ਆਉਂਦੀ ਹੈ।
ਹਾਂ। ਨਹੀਂ ਭਾਜੀ, ਮੈਂ ਬਿਲ- ਬਿਲਕੁਲ ਜੀ, ਬਿਲਕੁਲ, ਬਹੁਤ ਵੱਡੀ ਮੈਂ
ਹਾਂਜੀ, ਮੈਂ ਤੇ ਬੜੀ ਵੱਡੀ
ਕੱਦ ਵੇਖੋ ਜੀ, ਮੇਰੀ ਹਾਈਟ ਛੇ ਫੁੱਟ ਤਿੰਨ ਇੰਚ ਆ, ਕੱਦ ਵੇਖ ਲਓ ਮੇਰੇ ਇੱਥੇ ਆਈ ਆ।
ਇਹਦਾ ਕੱਦ,
ਕਿੱਥੇ ਕਿੱਥੇ ਆਂਦਾ ਗੱਲ।
ਤੇ ਬਾਕੀ ਚਵਾਈ ਬੜੀ ਬੰਬ, ਬਹੁਤ ਟੌਪ ਦੀ ਚਵਾਈ ਹੈਗੀ।
ਬਸ ਠੀਕ,
ਤੇ ਚਲੋ ਇਹ ਲਾਸਟ ਹੀ ਹੈ ਜੀ।
ਲਾਸਟ ਪੀਸ ਹੈ ਜੀ, ਜਾਣ ਦੋ ਫਿਰ।
ਸੰਦੀਪ ਜੀ, ਚਲੋ ਪਿਛਲਾ ਸੂਏ ਦਾ ਆਪਾਂ ਛੱਡੀਏ, ਚਲੋ ਜਿੰਨੇ ਦੀ ਮਰਜ਼ੀ ਉਹਨਾਂ ਇੱਕ ਸੱਠ ਦੀ ਲਈ, ਸੱਤਰ ਦੀ, ਜੋ ਮਰਜ਼ੀ ਕਰੀ ਜਾਣ, ਹੈ ਕਿ ਨਹੀਂ?
ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਆਪਣੇ ਹਿਸਾਬ ਨਾਲ ਲਈ, ਆਪਾਂ ਜਾਇਜ਼ ਲਈ, ਆਪਾਂ ਜਾਇਜ਼ ਮੁੱਲ ਪਾਵਾਂਗੇ ਇਹਦਾ।
ਹਾਂਜੀ ਹਾਂਜੀ,
ਮੁੱਲ ਸੰਦੀਪ ਜੀ ਸਵਾ ਕਰਾਂਗੇ, ਦੇ ਦਈਏ ਇੱਕ ਵੀਹ ਦੀ,
ਲਾਸਟ ਪੀਸ ਹੀ ਆ, ਜਾਣ ਦੋ।
ਲਾਸਟ ਹੀ ਆ। ਹਾਂ ਨਾ ਇੱਕ ਪੰਦਰਾਂ ਦੀ ਛੋੜ ਹੋਣੀ, ਪੰਜ ਸੌ ਰੁਪਇਆ ਛੋੜ ਹੋਊ।
ਛੋੜ ਹੀ ਹੋਣੀ ਪੰਜ ਸੌ। ਚਲੋ ਬਸ ਠੀਕ ਆ।
ਤੇ ਬਸ ਇਹੀ ਮਾਲ ਜੀ ਆਪਣੇ ਕੋਲ।
ਦੇਖੋ ਜੀ, ਦੋ ਤਿੰਨ ਚਾਰ ਪੰਜ ਝੋਟੀਆਂ, ਪੰਜੇ ਸਿਰਾ ਕੁਆਲਿਟੀ।
ਹਾਂਜੀ, ਪੰਜ ਝੋਟੀਆਂ ਜੇ ਤੇ ਇੱਕ ਜੇ ਵੇਖੀ, ਚਲੋ ਛੇਵੇਂ ਦੀ ਚਲੋ।
ਹਾਂਜੀ ਹਾਂ, ਚਲੋ ਵਧੀਆ, ਉਹ ਵੀ ਆਪਣੇ ਸੱਜਣ ਹੀ ਲੈ ਗਏ ਕਿ ਨਹੀਂ?
ਹਾਂਜੀ ਹਾਂਜੀ, ਉਹ ਵੀ ਪ੍ਰੇਮ ਬੜਾ ਆਪਣਾ, ਉਹਨਾਂ ਨਾਲ ਆਪਾਂ ਮੋੜਿਆ ਨਹੀਂ।
ਚਲੋ ਐਂ ਐਂ ਹੀ ਹੈ।
ਅਸੀਂ ਕਿਹਾ ਵੀਡੀਓ ਤੇ ਪਾ ਲੈਂਦੇ, ਉਹ ਕਹਿੰਦੇ ਨਹੀਂ ਆਪਾਂ ਖੜਨੀ ਖੜਨੀ ਆ।
ਨਹੀਂ ਨਹੀਂ, ਕੋਈ ਨਹੀਂ, ਐਂ ਹੀ ਹੁੰਦਾ ਬਾਈ ਜੀ, ਰਲ ਮਿਲ ਕੇ ਕੋਈ ਚੱਲੀ ਜਾਂਦਾ ਆ ਕਿ ਨਹੀਂ?
ਚਲੋ ਏਦਾਂ ਚੱਲਦਾ ਜੀ, ਭਰ ਭਰਾ ਮਿਲ ਕੇ ਚਲੋ ਜਾ ਕੇ। ਸਾਡੇ ਕੋਲ ਜ਼ਿਆਦਾ ਵੇਚਣ ਵਾਲੇ ਤਕਰੀਬਨ ਲੈ ਆਉਂਦੇ ਮਾਲ ਇਹ, ਵੇਚਣ ਵਾਲੇ ਜਾਣਦੇ ਆ।
ਕੋਈ ਗੱਲ ਨਹੀਂ। ਬਿਲਕੁਲ ਜੀ ਬਿਲਕੁਲ। ਚਲੋ ਚਲੋ, ਹੋਰ ਬਾਈ ਜੀ ਫਿਰ ਚਲੋ ਐਂ ਹੀ ਕਿਰਪਾ ਰੱਖੇ ਮਾਂ ਰੱਖਣੇ ਜੀ, ਚੱਲੀ ਜਾਵੇ ਕੰਮ, ਤੁਰੇ ਆਈਏ।
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ, ਚੜ੍ਹਦੀ ਕਲਾ ਜੀ। ਬਸ ਬਸ ਸਹੀ ਗੱਲ।
ਚਲੋ ਨੰਬਰ ਬਾਈ ਜੀ ਫਿਰ ਬੋਲੋ।
ਨੰਬਰ ਵੀਰ ਜੀ ਅਠਾਨਵੇਂ ਸੱਤ ਕਿੰਨਾ ਹੈ ਆਪਣਾ ਤੇਰਾ?
ਅਠਾਨਵੇਂ ਸੱਤ ਸੌ ਵੀਹ ਜੀ ਚੁਰਾਨਵੇਂ ਸੱਤ ਸੌ ਚੌਂਤੀ।
ਸੱਤ
ਹਾਂਜੀ
ਇਕਿਆਸੀ ਚਾਰ ਸੌ ਪੈਂਹਠ ਸੱਠ ਚਾਰ ਇਕਾਨਵੇਂ।
ਇੱਕ ਨੰਬਰ ਹੋਰ ਆ ਇਕਿਆਸੀ ਚਾਰ ਸੌ ਪੈਂਹਠ ਸੱਠ ਚਾਰ ਇਕਾਨਵੇਂ। ਇਹਨਾਂ ਦੋਨਾਂ ਦੇ WhatsApp ਚੱਲਦਾ, ਜਦੋਂ ਮਰਜ਼ੀ ਕੋਈ ਐਨੀ ਟਾਈਮ ਕਾਲ ਕਰੇ, ਕਿਸੇ ਤਰ੍ਹਾਂ ਦਾ ਪਸ਼ੂ ਚਾਹੀਦਾ ਆਪਾਂ ਹਰ ਤਰ੍ਹਾਂ ਦਾ ਅਵੇਲੇਬਲ ਕਰਾਂਗੇ ਉਹਨਾਂ ਵਾਸਤੇ।
ਠੀਕ ਆ, ਚਲੋ ਠੀਕ ਹੈ ਵੀਰ ਜੀ,
ਹਾਂਜੀ ਠੀਕ ਹੈ ਵੀਰ ਜੀ,
ਠੀਕ ਹੈ ਜੀ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।